ਔਰ ਬੇਨਤੀ ਹੈ, ਇੱਕ ਇੱਕ ਦੋ ਦੋ ਕਰਕੇ ਸੇਵਾਦਾਰ ਭਾਈ ਲੰਗਰ ਛਕ ਲਓ। ਸੇਵਾਦਾਰਾਂ ਵਾਸਤੇ ਪ੍ਰਸ਼ਾਦੇ ਬਿਲਕੁਲ ਤਿਆਰ ਨੇ। ਵਾਹ ਜੀ ਵਾਹ, ਸਾਉਣ ਦਾ ਮਹੀਨਾ ਬਣਾਇਆ ਪਿਆ ਜੀ ਮਿਊਨਿਸਪਲ ਕੌਂਸਲ ਵਾਲਿਆਂ ਨੇ, ਧੰਨਵਾਦ ਕਰਦੇ ਹਾਂ। ਵਾਹ ਜੀ ਵਾਹ, ਸ਼ਿਮਲਾ ਫੇਲ ਕਰਤਾ ਭਾਈ ਇਹਨਾਂ ਨੇ ਤਾਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ। ਗੁਰਪ੍ਰੀਤ ਵੀਰੇ, ਗੱਡੀ ਥੋੜ੍ਹੀ ਅੱਗੇ ਕਰ ਲਓ। ਮਿਊਨਿਸਪਲ ਕੌਂਸਲ ਖੰਨਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜੋ ਕਿ ਸਵੇਰ ਤੋਂ, ਕਿਆ ਬਾਤ ਹੈ ਜੀ, ਪਾਣੀ ਦੀਆਂ ਬੁਛਾੜਾਂ ਸੇਵਾਦਾਰਾਂ ਵਾਸਤੇ। ਮਿਊਨਿਸਪਲ ਕੌਂਸਲ ਖੰਨਾ, ਅਸੀਂ ਪ੍ਰਧਾਨ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇਸ ਬੇਨਤੀ ਨੂੰ ਕਬੂਲ ਕੀਤਾ, ਜੋ ਕਿ ਸਵੇਰ ਤੋਂ ਗੱਡੀ ਲਗਾਤਾਰ ਸੇਵਾ ਕਰ ਰਹੀ ਹੈ। ਔਰ ਗੁਰਪ੍ਰੀਤ ਔਰ ਵੀਰਾ ਕੁਲਵਿੰਦਰ, ਜੋ ਕਿ ਸਵੇਰ ਤੋਂ ਸਾਰਾ ਦਿਨ ਡਿਊਟੀ ਤੇ ਸਾਡੇ ਨਾਲ ਹੀ ਰਹੇ ਨੇ। ਜਿੰਨੇ ਵੀ ਸੇਵਾਦਾਰ ਜਿਨ੍ਹਾਂ ਨੇ ਸੇਵਾ ਕੀਤੀ ਹੈ, ਵਾਹਿਗੁਰੂ ਆਪ ਜਾਣੀ ਜਾਣ ਹੈ। ਕੋਸ਼ਿਸ਼ ਕਰਾਂਗੇ ਕਿ ਅਗਲੇ ਸਾਲ ਨਾਲ ਛੋਲੇ ਕੁਲਚਿਆਂ ਦਾ ਲੰਗਰ ਤੇ ਨਾਲ ਜਲਜੀਰਾ ਕੋਸ਼ਿਸ਼ ਕਰਾਂਗੇ ਲਾਉਣ ਦੀ। ਔਰ ਜਿੰਨੇ ਵੀ ਸਾਡੀਆਂ ਭੈਣਾਂ ਨਾਲ ਸੇਵਾ ਕਰ ਰਹੀਆਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿੰਨੇ ਵੀ ਭੈਣ ਭਰਾ, ਨਿੱਕੇ ਨਿੱਕੇ ਬੱਚੇ ਸੇਵਾ ਕਰ ਰਹੇ ਨੇ। ਔਰ ਇੱਕ ਵਾਰ ਫੇਰ thanks ਕਰਦੇ ਹਾਂ ਚੈਨਲ ਵਾਲਿਆਂ ਦਾ, ਕੁਲਵਿੰਦਰ ਬੇਦੀ ਜੀ ਔਰ ਮਿਊਨਿਸਪਲ ਕੌਂਸਲ ਖੰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।